ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਪ੍ਰੈਪਰੇਸ਼ਨ ਡੇ ਸੀਗਾ। ਜਿਵੇਂ ਕੋਈ ਵੀ ਪੇਪਰ ਹੁੰਦਾ ਆਪਣਾ ਜਾਂ ਕੋਈ ਵੀ ਚੀਜ਼ ਹੁੰਦੀ ਆ, ਉਹਦੀ ਪਹਿਲਾਂ ਆਪਾਂ ਤਿਆਰੀ ਕਰਦੇ ਹਾਂ। ਮੈਂ ਇਹ ਤਿਆਰੀ ਵਾਲੀ ਜਿਹੜੀ ਰੂਟੀਨ ਹੈ, ਇਹ ਮੈਂ ਸਿੱਖੀ, ਮੇਰਾ ਦੋਸਤ ਹੈ ਮਤਲਬ ਉਹ ਤੇ ਉਹਦੇ ਫਾਦਰ ਸਰਦਾਰ ਕੁਲਦੀਪ ਸਿੰਘ ਚੱਕ ਬਾਂਬਾ, they are examples in best farming model in Punjab. ਸੋ ਉਹਨਾਂ ਤੋਂ ਮੈਂ ਸਿੱਖਿਆ ਵੀ ਪਹਿਲਾਂ ਤਿਆਰੀ ਕਰੋ ਖੇਤੀ ਦੀ ਫੁੱਲ ਜਿਹੜੀ ਵੀ ਤੁਸੀਂ ਕਰਨੀ ਆ। ਸੋ ਉਸੇ ਹੀ ਤਰਜ਼ ਤੇ ਉਹਨਾਂ ਨੂੰ ਵੇਖਦਿਆਂ ਹੋਇਆਂ ਮੈਂ ਜਿਹੜਾ ਅੱਜ ਦੀ ਫਸਲ ਐਤਕੀ ਸੋਚਿਆ ਵੀ ਕਿੱਲਾ ਇੱਕ ਲਾਉਣਾ ਹੈ, ਤੇ ਜੋ ਜੋ ਕਿਸੇ ਨੇ ਦੱਸਿਆ, ਜਿਵੇਂ ਜਿਵੇਂ ਤਜਰਬੇ ਵਾਲੇ ਬੰਦਿਆਂ ਨੇ, ਉਹ ਲੈਣ ਦਾ ਆਪਾਂ। ਆ ਸਲਫਰ ਹੈ, ਆ ਹੈਗਾ ਆ ਸੁਪਰ, ਤੇ ਆ ਹੈਗੀ ਆ ਜੀ ਗੰਦ ਵਾਲੀ ਦਵਾਈ ਹਰਬੀਸਾਈਡ, ਆ ਇਨਸੈਕਟੀਸਾਈਡ ਹੈ, and this is fungicide. ਤੇ ਆ ਜਿਹੜਾ ਇੱਕ ਕਿੱਲੇ 'ਚ ਦੋ ਕਿਲੋ ਬੀ ਰეკਮੈਂਡ ਕੀਤਾ ਸਾਨੂੰ, ਇਹ ਸਭ ਤੋਂ ਵਧੀਆ ਬੀ ਹੈ, ਮਾਰਕੀਟ 'ਚ ਮਹਿੰਗਾ ਵੀ ਹੈ ਕਾਫੀ, ਇਹ ਅਸੀਂ ਲਿਆਂਦਾ ਹੈ। ਤੇ ਆ ਪੰਪ ਵੀ ਇੱਕ ਨਵਾਂ ਆਇਆ ਸੀ, ਇੱਕ ਮੋਟਰ ਵਾਲਾ ਸਿੰਗਲ ਤਾਂ ਸਾਡੇ ਕੋਲ ਹੈਗਾ ਸੀਗਾ ਸਪਰੇਅ ਵਾਲਾ, ਇਹ ਡਬਲ ਮੋਟਰ ਪੰਪ ਆਇਆ ਜੀ ਕਲਸੀ ਦਾ, ਤੇ ਇਹ ਵੀ ਅਸੀਂ ਲਿਆਂਦਾ। ਇਹ ਸਾਡੀ ਸਾਰੀ ਪ੍ਰੈਪਰੇਸ਼ਨ ਹੈ ਜੀ ਮੂਲੀ ਲਈ। ਤੇ ਆਹ ਖੇਤ ਹੈ ਜਿਹਦੇ 'ਚ ਆਪਾਂ ਬੀਜਣੀ ਆ। ਹੁਣ ਇਹਨੂੰ ਪਹਿਲਾਂ ਬਣਾਵਾਂਗੇ ਚੰਗੀ ਤਰ੍ਹਾਂ ਇਸ ਖੇਤ ਨੂੰ ਬਣਾ ਕੇ। ਬਣਾਉਣ ਦਾ ਕਹਿਣ ਦਾ ਭਾਵ ਕਿ ਮੂਲੀ ਲਈ ਬਹੁਤ ਡੂੰਘਾ ਵਾਹੁਣਾ ਪੈਂਦਾ, ਬਹੁਤ ਪੋਲਾ ਕਰਨਾ ਪੈਂਦਾ ਥੱਲਿਓਂ। ਤੇ ਸੁਣਿਆ ਇਹ ਜਿਹੜੇ ਲਾਉਂਦੇ ਆ ਉਹਨਾਂ ਤੋਂ ਕਿ ਮੂਲੀ ਜਿਹੜੀ ਆ ਉਹ ਦੋ ਦੋ ਲੱਖ ਦੀ ਵੀ ਕਿੱਲੇ ਚੋਂ ਨਿਕਲ ਆਉਂਦੀ ਹੈ। ਸੋ ਐਤਕੀ ਤਜਰਬਾ ਕਰਨ ਲੱਗੇ ਆ ਅਸੀਂ ਤਾਂ, ਲੱਖ ਦੀ ਵੀ ਨਿਕਲ ਆਵੇ ਤਾਂ ਵੀ ਉਹਨੂੰ ਪ੍ਰੋਫਿਟ ਹੀ ਮੰਨਾਂਗੇ, ਪ੍ਰੋਫਿਟ ਕੀ, ਬਹੁਤ ਵਧੀਆ ਮੰਨਾਂਗੇ। ਪਰ ਇਹ ਹੈ ਕਿ ਇਹਦੇ 'ਚ ਮਿਹਨਤ ਦੱਸਦੇ ਆ ਬਹੁਤ ਹੈ। ਹੁਣ ਪੰਗਾ ਲੈ ਲਿਆ, ਵੇਖਦੇ ਆ ਕਿੰਨਾ ਹੀ ਹੈ। ਤੇ ਜੁੜੇ ਰਹੋ ਅਗਲੀਆਂ ਵੀਡੀਓਜ਼ ਦੇ ਵਿੱਚ, ਅਗਲੀ ਜਿਹੜੀ ਅਪਡੇਟ ਹੋਊਗੀ ਉਹ ਦਵਾਂਗੇ ਤੁਹਾਨੂੰ ਮੂਲੀ ਦੀ ਫਸਲ ਤੇ।